ਮੈਂ ਕੱਲ ਅੰਮ੍ਰਿਤਸਰ ਵੇ ਜਾ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਜਿਹਦੇ ਵਿੱਚ ਮੈਂ ਦੱਸਿਆ ਸੀ ਕਿ ਕੁਝ ਜਾਇਦਾਦਾਂ ਨੇ ਤਰਨਤਨ ਸਾਹਿਬ ਦੀਆਂ ਗੁਰਦੁਆਰਾ ਸਾਹਿਬ ਦੀਆਂ ਜਿਹੜੀਆਂ ਗੁਰੂਗਰਾਜ ਸਾਹਿਬ ਜੀ ਦੇ ਨਾਂ ਕਰਾਈਆਂ ਲੋਕਾਂ ਨੇ ਉਹ ਵੇਚ ਦਿੱਤੀਆਂ ਨੇ ਨਿਲਾਮ ਕਰ ਦਿੱਤੀਆਂ ਇਹਨਾਂ ਨੇ ਪ੍ਰਬੰਧਕ ਕਮੇਟੀ ਵਾਲਿਆਂ ਨੇ ਤੇ ਉਹਨਾਂ ਦਾ ਮੈਂ ਇਥੇ ਖਲਾਸਾ ਕੀਤਾ ਸੀ ਤੇ ਮੈਂ ਇਹ ਵੀ આરોਪ ਲਗਾਇਆ ਸੀ ਵੀ ਤੁਸੀਂ ਜਵਾਬ ਨਹੀਂ ਕੋ ਦਿੰਦੇ ਜਵਾਬ ਦਿਓ ਤੇ ਉਹਨਾਂ ਨੇ ਬੜੀ ਕਿਰਪਾ ਕੀਤੀ ਹੈ ਪ੍ਰਧਾਨ ਸਾਹਿਬ ਨੇ ਆਪਣੇ ਸਕਤਰ ਸਾਹਿਬ ਨੂੰ ਦੋ ਸਕਤਰਾਂ ਨੂੰ ਕਹਿ ਕੇ ਕਿਤੇ ਲਖਵਾ ਕੇ ਪ੍ਰਿੰਟ ਬਿਆਨ ਦਵਾਇਆ ਅਖਬਾਰਾਂ ਨੂੰ ਉਹ ਪ੍ਰਿੰਟ ਬਿਆਨ ਜਿਹੜਾ ਉਹ ਉਹਦੇ ਵਿੱਚ ਉਹਨਾਂ ਨੇ ਇੱਕ ਤੇ ਮੈਨੂੰ ਕਿਹਾ ਹੈ ਕਿ ਬਈ ਸਤਕਾਰਯੋਗ ਹਸਤੀ ਨੇ ਪਰ ਤੱਥਾਂ ਤੋਂ ਰਹਿਤ ਬਿਆਨ ਨਾ ਦਿਆ ਕਰਨ ਦੂਸਰਾ ਉਹਨਾਂ ਸੰਗਤ ਨੂੰ ਵੀ ਬੇਨਤੀ ਕੀਤੀ ਵੀ ਯਕੀਨ ਨਾ ਕਰਿਆ ਕਰਨ ਇਹਨਾਂ ਨੇ ਜੋ ਵੀ ਬਿਆਨ ਦਿੱਤੇ ਨੇ ਇਸ ਤਰ੍ਹਾਂ ਦੇ ਤੱਥਹੀਣ ਉਹ ਬਿਆਨ ਨੂੰ ਤੇ ਯਕੀਨ ਨਾ ਕਰਿਆ ਕਰਨ ਤੋ ਪਹਿਲੀ ਗੱਲ ਤੇ ਕਿ ਮੈਨੂੰ ਖੁਸ਼ੀ ਆ ਕਿ ਉਹਨਾਂ ਨੇ ਕੋਈ ਥੋੜਾ ਬਹੁਤ ਜਵਾਬ ਦਿੱਤਾ ਪਰ ਮੈਂ ਹੁਣ ਆਪ ਜੀ ਦੇ ਆਪ ਜੀ ਤੇ ਦੇਖੋ ਤੇ ਮੈਂ ਹੁਣ ਸਕੱਤਰ ਨੂੰ ਸੰਬੋਧਨ ਹੋ ਕੇ ਮੈਂ ਗੱਲ ਕਰੂੰਗਾ ਕਿਉਂਕਿ ਉਹਨਾਂ ਨੇ ਕੋਈ ਬਿਆਨ ਨਹੀਂ ਇਹੋ ਜਿਹਾ ਦਿੱਤਾ ਜਿਹੜਾ ਕੈਮਰੇ ਦੇ ਅੱਗੇ ਹੋਏ ਤੇ ਮੈਂ ਉਹਨੂੰ ਸਾਹਮਣੇ ਰੱਖ ਕੇ ਆਪਣੀ ਗੱਲ ਕਰਾਂ ਤੋ ਸੌਖਾ ਹੋ ਜਾਂਦਾ ਤੋ ਸ੍ਰੀਮਾਨ ਸਕੱਤਰ ਸਾਹਿਬ ਜੀ ਮੈਂ ਤੁਹਾਡੀ ਕਦਰ ਕਰਦਾ ਹਾਂ ਜਿਹੜਾ ਤੁਸੀਂ ਬਿਆਨ ਦੇ ਰਹੇ ਹੋ ਪਰ ਤੁਸੀਂ ਇੱਕ ਤੇ ਜਿਹੜਾ ਕਹਤਾ ਕਿ ਤੱਥਾਂ ਤੋਂ ਆਧਾਰਿਤ ਜਿਹੜਾ ਬਿਆਨ ਦਿੱਤਾ ਤੱਥਾਂ ਤੋਂ ਉਤਾਰ ਤੇ ਇਸ ਕਰਕੇ ਹੁੰਦਾ ਹੈ ਕਿ ਜੇ ਮੈਂ ਕਹਾ ਕਿ ਜ਼ਮੀਨ ਨਲਾਮ ਕਰਤੀ ਤੁਸੀਂ ਨਾ ਕੀਤੀ ਹੋਵੇ ਜੇ ਮੈਂ ਕਹਾ ਕਿ ਇਹ ਗੁਰੂ ਦੀ ਜ਼ਮੀਨ ਸੀ ਤੁਸੀਂ ਕਹੋਗੇ ਨਹੀਂ ਗੁਰੂ ਦੀ ਨਹੀਂ ਸੀ ਇਹ ਤਾਂ ਸਾਡੀ ਸੀ ਤਾਂ ਤੱਥਾਂ ਤੋਂ ਰਹਿਤ ਹੁੰਦੀ ਹੈ ਬਾਕੀ ਜਿਹੜੇ ਪੈਸਿਆਂ ਦਾ ਸਾਹਕਤਾਬ ਹੁੰਦਾ ਹੈ ਜਿਹੜਾ 60 ਲੱਖ ਦਾ 16 ਲੱਖ ਬਣਿਆ ਇਹ ਤੇ ਉਥੋਂ ਦੀਆਂ ਸੱਤਾਂ ਵੀ ਜਾਣਦੇ ਆ ਤੁਸੀਂ ਵੀ ਜਾਣਦੇ ਅਸੀਂ ਵੀ ਜਾਣਦੇ ਇਹ ਤਾਂ ਨਿਰਣਾ ਇਸ ਤਰ੍ਹਾਂ ਨਹੀਂ ਹੁੰਦਾ ਇਹ ਤਾਂ ਨਿਰਣਾ ਇਸ ਤਰ੍ਹਾਂ ਹੁੰਦਾ ਕਿ ਪ੍ਰਧਾਨ ਸਾਹਿਬ ਇਹ ਸੰਵਾਦ ਆ ਇਹ ਲੜਾਈ ਨਹੀਂ ਕੋਈ ਪ੍ਰਧਾਨ ਸਾਹਿਬ ਆਪਣੇ ਭਾਵੇਂ ਉੱਥੇ ਹਰਮੰਦਰ ਸਾਹਿਬ ਹੀ ਕੋਈ ਆਪਣੀ ਪ੍ਰੈਸ ਕਾਨਫਰੰਸ ਬੁਲਾਉਣ ਤੇ ਮੈਨੂੰ ਵੀ ਬੁਲਾਉਣ ਉੱਥੇ ਮੈਂ ਆਪਣੀ ਗੱਲ ਕਰਾਂ ਤੁਸੀਂ ਆਪਣੇ ਕਰੋ ਅੰਕੜੇ ਦਿਓ ਤੇ ਇਮੀਡੀਏਟਲੀ ਸੰਗਤ ਉਹਦਾ ਲਾਭ ਉਠਾਵੇ ਤੇ ਉਹਨਾਂ ਨੂੰ ਪਤਾ ਲੱਗੇ ਕਿ ਸਾਡਾ ਕੀ ਨੁਕਸਾਨ ਹੋ ਰਿਹਾ ਜਾਂ ਕੀ ਫਾਇਦਾ ਹੋ ਰਿਹਾ ਮੈਂ ਕੀ ਨੁਕਸਾਨ ਕਰ ਰਿਹਾ ਜਾਂ ਕਮੇਟੀ ਕੀ ਕਰ ਰਹੀ ਹੈ ਔਰ ਤੁਸੀਂ ਮੈਨੂੰ ਇਹ ਕਿਤੇ ਇਹ ਕਿਹਾ ਹੈ ਕਿ ਜੇ ਜ਼ਮੀਨ ਇਹ 60 ਲੱਖ ਦੀ ਹੈ ਤੇ ਤੁਸੀਂ 55 ਲੱਖ ਦੇ ਦਿਓ ਤੇ ਤੁਹਾਡੇ ਨਾਂ ਤੁਹਾਡੇ ਸਪੁਰਦ ਕਰ ਦਿੰਦੇ ਆ ਤੁਹਾਨੂੰ ਇਹ ਅਥਾਰਟੀ ਹੈ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਨਾਂ দান ਮਿਲੀ ਹੋਈ ਚੀਜ਼ ਨੂੰ ਨਿਲਾਮ ਕਰ ਦਿਓ ਜੇ ਮੈਂ ਫਰਜ਼ ਕਰ ਲਵਾਂ ਮੈਂ ਜਾਂ ਕੋਈ ਹੋਰ ਸਿੱਖ ਤੁਹਾਨੂੰ 55 ਲੱਖ ਦੇਵੇ ਜਾਂ 60 ਲੱਖ ਹੀ ਦੇ ਦੇ ਫਿਰ ਤੁਸੀਂ ਵੇਚ ਸਕਦੇ ਹੋ ਫਿਰ ਜਦੋਂ ਵੇਚ ਸਕਦੇ ਹੋ ਤੇ ਅਸੀਂ ਦੇ ਦਈਏ ਪੈਸੇ ਕਿ ਤੁਹਾਨੂੰ ਸ਼ਰਮ ਆਊਗੀ ਤੁਸੀਂ ਇਹ ਇਹ ਰਿਜ਼ਾਈਨ ਕਰੋਗੇ ਆਪਣੇ ਉਦੇ ਤੋਂ ਪ੍ਰਧਾਨ ਕਰੋਗਾ ਰਿਜ਼ਾਈਨ ਇਹ ਤੁਸੀਂ ਤੱਥਾਂ ਤੋਂ ਰਹਤ ਤੁਸੀਂ ਗੱਲ ਕਰਦੇ ਹੋ ਅਸੀਂ ਨਹੀਂ ਕਰਦੇ ਇਹ ਜਿਹੜਾ ਦੂਸਰਾ ਤੁਸੀਂ ਇੱਕ ਬਿਆਨ ਦਿੱਤਾ ਹੈ ਕਿ ਇਹ ਯਕੀਨ ਨਾ ਕਰੋ ਸੰਗਤ ਨੂੰ ਅਪੀਲ ਕੀਤੀ ਕਿ ਤੱਥਾਂ ਤੋਂ ਰਹਤ ਜਿਹੜੀ ਗੱਲ ਹੈ ਉਹਤੇ ਯਕੀਨ ਨਾ ਕਰੇ ਕੀਤਾ ਜਾਵੇ ਮੈਂ ਤੁਸੀਂ ਸੋਇਤਾ ਚੰਗੀ ਗੱਲ ਹੈ ਕਿ ਤੁਸੀਂ ਪ੍ਰੈਸ ਕਾਨਫਰੰਸ ਉਹਦੇ ਵਿੱਚ ਮੈਂ ਆਵਾਂ ਬਾਕੀ ਹੁਣ ਮੈਂ ਤੁਹਾਨੂੰ ਤੁਹਾਡੇ ਸਾਲਾਂ ਦਾ ਜਵਾਬ ਦੇ ਦਿੰਦਾ ਤੁਸੀਂ ਇਹ ਕਿਹਾ ਕਿ ਇਹ ਗੁਰਦੁਆਰਾ ਸਾਹਿਬ ਦੀਆਂ ਜ਼ਮੀਨਾਂ ਸੀਗੀਆਂ ਜਾਇਦਾਦਾਂ ਸੀਗੀਆਂ ਤੇ ਇਹਨਾਂ ਦਾ ਖਤਸ਼ਾ ਸੀ ਕਿ ਇਹ ਕਬਜ਼ੇ ਹੋ ਸਕਦੇ ਇਸ ਕਰਕੇ ਅਸੀਂ ਵੇਚ ਦਿੱਤੀਆਂ ਇਹ ਕੰਮ ਨਹੀਂ ਸਿਆਰੀਆਂ ਜੇ ਮਕਾਨ ਬਣਿਆ ਤੇ ਤਾਂ ਵੀ ਕੰਮ ਆ ਸਕਦੇ ਆ ਜੇ ਉਹ ਕਮਰਸ਼ੀਅਲ ਨੇ ਤੇ ਉਹ ਵੀ ਕੰਮ ਆ ਸਕਦੀਆਂ ਅਸੀਂ ਮਕਾਨ ਬਣਿਆ ਤੇ ਸਾਡੇ ਕਿੰਨੇ ਹਜ਼ਾਰਾਂ ਗ੍ਰੰਥੀ ਨੇ ਜਿਨ੍ਹਾਂ ਕੋਲ ਰਹਿਣ ਨੂੰ ਥਾਂ ਨਹੀਂ ਹਜ਼ਾਰਾਂ ਹੀ ਸਾਡੇ ਸੇਵਾਦਾਰ ਨੇ ਗੁਰੂ ਘਰਾਂ ਸੇਵਾ ਕਰਦੇ ਜਿਨ੍ਹਾਂ ਕੋਲ ਰਹਿਣ ਨੂੰ ਥਾਂ ਨਹੀਂ ਬਾਹਰ ਮੋٹے ਕਿਰਾਏ ਦੇ ਕੇ ਰਹਿੰਦੇ ਆ ਤੁਸੀਂ ਗੁਰੂ ਘਰ ਲਈ ਥੋੜਾ ਜਿਹਾ ਘਟ ਕਿਰਾਇਆ ਲੈ ਕੇ ਉਹਨਾਂ ਨੂੰ ਦੇ ਸਕਦੇ ਹੋ ਜ਼ਮੀਨ ਵੀ ਸਾਂਭੀ ਰਵੇ ਉਹਨੂੰ ਉਹਦੀ ਮੇਨਟੇਨ ਵੀ ਹੋਵੇ ਤੇ ਗੁਰੂ ਘਰ ਦੀ ਜਾਇਦਾਦ ਵੀ ਬਣੀ ਰਵੇ ਪਰ ਇਹ ਜਿਹੜਾ ਬਹਾਨਾ ਹੈ ਕਿ ਕਬਜ਼ਾ ਕਰ ਸਕਦਾ ਕਿਤੇ ਥਰਡ ਤੋਂ ਦੀ ਜਿਹੜੀ ਆਰਐਸਐਸ ਵੱਲੋਂ ਵੀ ਇਹ ਹਰਮੰਦਰ ਸਾਹਿਬ ਸਾਡਾ ਹੈ ਇਹਨੂੰ ਤੋ ਨਹੀਂ ਵੇਚਦੇ ਹੋਗੇ ਕਿਤੇ ਤੁਹਾਨੂੰ ਇਹਦਾ ਖਰਚਾ ਹੋ ਜਾਏ ਪਰ ਤੁਸੀਂ ਗੱਲ ਕਰਦੇ ਹੋ ਜਿਹੜੀ ਉਹ ਤੱਥਾਂ ਤੋਂ ਰਹਿਤ ਹੈ ਮੈਂ ਤੁਹਾਨੂੰ ਤੱਥਾਂ ਤੋਂ ਰਹਿਤ ਨਹੀਂ ਕੋ ਗੱਲ ਕਰ ਰਿਹਾ ਹੁਣ ਤੁਸੀਂ ਹੋਰ ਸੁਣੋ ਤੁਸੀਂ 23 ਤੋਂ 40 ਮੀਟਿੰਗਾਂ ਕੀਤੀਆਂ ਨਲਾਮੀ ਲਈ ਨਲਾਮੀ ਦੇ ਲਈ 40 ਵੀਰ ਸੱਦਿਆ ਲੋਕਾਂ ਨੂੰ ਪਰ ਕਿਉਂ ਰੱਦ ਕੀਤੀਆਂ ਉਹ 40 ਵੀਰੀ 40 ਨਹੀਂ ਹੋ ਤਾਂ 39 ਜਾਂ 38 ਵੀਰੀ ਹੋਣਗੀਆਂ ਪਰ ਹੋਈਆਂ ਨੇ 23 ਤੋਂ ਲੈ ਕੇ ਅੱਜ ਤੱਕ ਤੋ ਅੱਜ ਇਹ ਕਿਹੜੀ ਤੁਹਾਨੂੰ ਪਰਲੋ ਆ ਗਈ ਕਿ ਬਹੁਤ ਰੇਟ ਮਿਲ ਗਏ ਤੁਹਾਨੂੰ ਪਹਿਲਾਂ ਘੱਟ ਮਿਲਦੇ ਸੀ ਇਹ ਇਹ ਤੁਸੀਂ ਜਿਹੜੀਆਂ ਵੇਚੀਆਂ ਨੇ ਹੁਣ ਤੁਸੀਂ ਇਹ ਦੱਸੋ ਤੁਹਾਡੀ ਸਬ ਕਮੇਟੀ ਜਾਇਦਾਦਾਂ ਦੀ ਅੰਤਰੰਕ ਕਮੇਟੀ ਉਹਨਾਂ ਨੂੰ ਇਹ ਗਿਆਨ ਹੈ ਜਾਂ ਤੁਹਾਨੂੰ ਤੁਸੀਂ ਸਕੱਤਰ ਹੋ ਤੁਸੀਂ ਸਕੱਤਰ ਹੋ ਸਵਾ ਲੱਖ ਤੁਹਾਡੀ ਤਨਖਾਹ ਹੈ ਚੀਫ ਸਕੱਤਰ ਦਾ ਤੁਸੀਂ ਅਹੁਦਾ ਲਈ ਬੈਠੇ ਹੋ ਤੁਹਾਨੂੰ ਕਾਰ ਮਿਲੀ ਅਨੋਵਾ ਡ라이ਵਰ ਮਿਲਿਆ ਸੇਵਾਦਾਰ ਮਿਲਿਆ ਲੰਗਰੀ ਮਿਲਿਆ ਕੋਠੀ ਮਿਲੀ ਆ ਇਹ ਸਹੂਲਤਾਂ ਲੈ ਕੇ ਤੁਸੀਂ ਚੀਫ ਸਿਕੱਤਰ ਬਣੇ ਹੋ ਤੇ ਤੁਹਾਡੇ ਥੱਲੇ 37 ਹੋਰ ਨੇ ਜਿਹਨੂੰ ਇੱਕ ਨੂੰ ਤੁਸੀਂ ਨਾਲ ਬਿਠਾਇਆ ਆਪਣੇ 37 ਹੋਰ ਨੇ ਉਹਨਾਂ ਦੇ ਥੱਲੇ 33 ਕੱਤਰ ਹੋਰ ਨੇ ਇੰਨੀ ਵੱਡੀ ਸੈਨਾ ਤੇ ਸਰਕਾਰ ਕੋਲ ਨਹੀਂ ਹੈਗੀ ਪੰਜਾਬ ਸਰਕਾਰ ਕੋਲ ਤੇ ਤੁਸੀਂ ਇੰਨੇ ਵੱਡੇ ਸਿਕੱਤਰ ਜਿਹੜੇ ਤੁਹਾਨੂੰ ਇਹ ਚਿੰਤਾ ਹੈ ਕਿ ਗੁਰੂ ਘਰ ਦਾ ਕੋ ਮਕਾਨ ਜਿਹੜਾ ਉਹ ਕਬਜ਼ਾ ਕਰ ਲਊਗਾ ਗੁਰੂ ਘਰ ਚੋਂ ਗੁਰੂਗ੍ਰਾਂਥ ਸਾਹਿਬ ਗਾਇਬ ਹੋ ਜਾਣ ਤੁਹਾਡਾ ਫਰਜ਼ ਬਣਦਾ ਕਿ ਜਵਾਬ ਦੇਣਾ ਕੋਈ ਅਜੇ ਤੱਕ ਦੱਸਿਆ ਸਾਨੂੰ ਵੀ ਇਹ ਪ੍ਰਾਤਨ ਗ੍ਰੰਥ ਕਿੱਥੇ ਗਏ ਆ 2008 ਤੋਂ ਉੱਥੇ ਅਦਾਲਤ ਦੇ ਵਿੱਚ ਵੀ ਝੂਠ ਬੋਲੀ ਜਾ ਰਹੀ ਹੈ ਤੁਹਾਡੇ ਪ੍ਰਧਾਨ ਤੇ ਇੱਥੇ ਵੀ ਸਾਨੂੰ ਦੱਸ ਨਹੀਂ ਰਹੇ ਇੱਥੇ ਕਿਤੇ ਹੋਣਗੇ ਲੱਭ ਜਾਣਗੇ ਇਹ ਕੀ ਗੱਲ ਹੋਈ ਦੂਸਰਾ ਤੁਹਾਡੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਤੁਸੀਂ ਸਾਰੀਆਂ ਗੱਲਾਂ ਦਾ ਸਾਨੂੰ ਜਵਾਬ ਦਿਓ ਤੁਹਾਨੂੰ ਨਹੀਂ ਪਤਾ ਕਿ ਅਨੰਦਪੁਰ ਸਾਹਿਬ ਦੇ ਵਿੱਚ ਤੁਹਾਡੇ ਵਰਗੇ ਮੈਨੇਜਰ ਨੇ ਜ਼ਮੀਨ ਖਰੀਦੀ ਜਿਹੜੀ ਜ਼ਮੀਨ ਕਮੇਟੀ ਨੂੰ ਚਾਹੀਦੀ ਸੀ ਘਰ ਸੀਗਾ ਇੱਕ ਕੋਠੀ ਕਹਿ ਲੋ ਉਹ ਗੁਰੂ ਘਰ ਨੂੰ ਵੱਡਾ ਕਰਨ ਲਈ ਰਾਹ ਸਾਫ਼ ਕਰਨੀ ਚਾਹੀਦੀ ਸੀ ਮੱਕੜ ਸਾਹਿਬ ਨੇ ਤੁਹਾਡੇ ਵਰਗੇ ਮੈਨੇਜਰ ਦੇ ਥਰੂ ਖਰੀਦ ਲਈ ਖਰੀਦੀ ਉਹ ਮੈਨੇਜਰ ਨੇ ਬਿਆਨਾ ਉਹਨੇ ਦਿੱਤਾ ਫਿਰ ਉਹ ਮੈਨੇਜਰ ਤੋਂ ਉਹ ਕੋਠੀ ਜਿਹੜੀ 60 ਲੱਖ ਦੀ ਲਈ ਫਿਰ ਇੱਕ ਜਾਂ ਦੋ ਮਹੀਨੇ ਬਾਅਦ ਮੱਕੜ ਸਾਹਿਬ ਨੇ 1 ਕਰੋੜ 70 ਲੱਖ ਦੀ ਨਹੀਂ ਲਈ ਤੁਹਾਡੀ ਸਬ ਕਮੇਟੀ ਕਿੱਥੇ ਸੁੱਤੀ ਪਤੂਰਾ ਖਾਤਾ ਉਹਨਾਂ ਨੂੰ ਉਹਨਾਂ ਨੂੰ ਪਤਾ ਨਹੀਂ ਇਹ ਇਹ 1 ਕਰੋੜ 10 ਲੱਖ ਦੀ ਕਮਿਸ਼ਨ ਕਿਉਂ ਖਾਧੀ ਗਈ ਫਤੇਗੜ ਦੇ ਵਿੱਚ ਜਿਹੜੀ ਜ਼ਮੀਨ ਲਈ 35 ਲੱਖ 1 ਏਕੜ ਦੇ ਹਿਸਾਬ ਨਾਲ ਲਈ ਤੇ 46 ਲੱਖ ਦੇ ਹਿਸਾਬ ਨਾਲ ਤੁਸੀਂ ਉਹਦੇ ਬਿੱਲ ਬਣਾ ਕੇ ਪੈਸੇ ਖਜ਼ਾਨੇ ਚੋਂ ਕੱਢ ਕੇ ਦਿੱਤੇ ਉਹਦਾ ਤੁਹਾਨੂੰ ਗਿਆਨ ਨਹੀਂ ਕਰੋੜ ਰੁਪਏ ਦੀ ਤੁਸੀਂ ਝੂਠ ਖਾ ਗਏ ਰੋਟੀਆਂ ਵੇਚ ਕੇ ਉਹਦਾ ਤੁਹਾਨੂੰ ਗਿਆਨ ਨਹੀਂ ਉਹ ਤੱਥਾਂ ਤੋਂ ਰਹ ਤਿਆ ਝੂਠ ਬੋਲੋਗੇ ਉਹ ਤੇ ਦੱਸੋਗੇ ਵੀ ਇਹ ਝੂਠ ਹੈ ਇਹ ਆ ਆਂਬ ਸਾਹਿਬ ਦੀ 11 ਏਕੜ ਜ਼ਮੀਨ ਨਿਲਾਮ ਕਰਨ ਜਾ ਰਹੇ ਸੀ ਜਿਹੜਾ ਅਸੀਂ ਪ੍ਰੋਟੈਸਟ ਕੀਤਾ ਤੁਸੀਂ ਮਤਾ ਰੱਦ ਕੀਤਾ 100-100 ਕਰੋੜ ਦਾ ਇੱਕ ਕਿਲਾ ਉਹ ਵੀ ਕਬਜ਼ਾ ਹੋ ਰਿਹਾ ਸੀ ਤੁਸੀਂ ਬੇਵਕੂਫ ਬਣਾ ਬਣਾਉ ਕੌਮ ਨੂੰ ਚੰਗੀ ਗੱਲ ਇਹ ਆ ਕਿ ਤੁਸੀਂ ਪ੍ਰੈਸ ਕਾਨਫਰੰਸ ਕਰਕੇ ਆਪ ਬੈਠੋ ਵਿੱਚ ਆਪਣੇ ਪ੍ਰਧਾਨ ਨੂੰ ਬਿਠਾਓ ਤੇ ਮੈਨੂੰ ਬੁਲਾਓ ਸੰਗਤ ਉਹਦਾ ਨਿਰਣਾ ਕਰੇ ਪਤਾ ਲੱਗੇ ਕਿ ਮੇਰੀ ਕਰਤੂਤ ਮਾੜੀ ਹੈ ਕਿ ਤੁਹਾਡੀ ਮਾੜੀ ਹੈ ਇਸ ਤਰ੍ਹਾਂ ਗੱਲਾਂ ਨਹੀਂ ਚੱਲਣੀਆਂ ਤੁਸੀਂ ਜੋਲਾ ਸਾਹਿਬ ਦੀ ਜਮੀਨ ਬਾਰੇ ਮੈਂ ਗੱਲ ਕੀਤੀ ਤੁਸੀਂ ਗੋਲ ਮੋਲ ਜਵਾਬ ਦਿੱਤਾ ਮੈਂ ਉੱਥੇ ਪੁੱਛਿਆ ਸੀਗਾ ਕਿ 5 ਸਾਲਾਂ ਦੀ ਪਿਛਲੇ 5 ਸਾਲਾਂ ਦੀ 4 450 ਏਕੜ ਜ਼ਮੀਨ ਦਾ ਤੁਹਾਨੂੰ ਕੀ ਮਿਲਿਆ குரு ਘਰ ਦੀ ਕਮੇਟੀ ਨੂੰ ਕੀ ਫਾਇਦਾ ਹੋਇਆ ਆਮਦਨ ਕਿੰਨੀ ਹੋਈ ਦੱਸੋ ਤੁਸੀਂ ਨਹੀਂ ਦੱਸੇ ਤੁਸੀਂ ਕਿਹਾ ਜੀ ਉਹ ਤੱਥਾਂ ਤੋਂ ਰਹਿ ਤੁਸੀਂ ਗੱਲ ਕਰਦੇ ਹੋ ਉਹ ਕਮੇਟੀ ਪਹਿਲੀ ਹੁੰਦੀ ਸੀ ਉਹ 4000 ਨੂੰ ਠੇਕਾ ਦਿੰਦੀ ਸੀ ਫਿਰ 22000 ਹੋ ਗਿਆ ਤੇ ਮੈਂ ਵੀ ਉਹੀ ਗੱਲ ਕੀਤੀ ਹੈ ਦੇ 60000 ਦਾ ਉੱਥੇ ਠੇਕਾ ਚੱਲਦਾ ਤੁਸੀਂ 22000 ਲੈ ਰਹੇ ਤੇ ਉਹ ਵੀ ਨਹੀਂ ਪੂਰਾ ਆ ਰਿਹਾ ਜੇ ਆ ਰਿਹਾ ਤੇ ਦੱਸੋ ਪੰਜਾਂ ਸਾਲਾਂ ਚ ਕੀ ਆ ਰਿਹਾ ਉਹ ਵੀ ਤੁਸੀਂ ਕੁਦਰਤੀ ਆਫਤਾਂ ਦਾ ਨਾਂ ਲੈ ਕੇ ਮਾਫ਼ ਕਰ ਦਿੰਦੇ ਹੋ ਇੱਕ ਮੈਂ ਗੱਲ ਹੋਰ ਕਹੀ ਸੀ ਉੱਥੇ ਹਜ਼ਾਰਾਂ ਏਕੜ ਜਾਂ ਹਜ਼ਾਰਾਂ ਦੁਕਾਨਾਂ ਨੇ ਗੁਰੂ ਘਰ ਦੀਆਂ ਚੋਲਾ ਸਾਹਿਬ ਦੀਆਂ ਤੁਹਾਡੇ ਕੋਲੋਂ ਤੁਹਾਡੇ ਪ੍ਰਬੰਧਕ ਕਮੇਟੀ ਦੇ ਮੈਂਬਰ ਆਪਣੇ ਰਿਸ਼ਤੇਦਾਰਾਂ ਦੇ ਨਾਂ ਤੇ ਬਲੱਡ ਰੇਸ਼ਨ ਦੇ ਨਾਂ ਤੇ ਕਿਰਾਏ ਤੇ ਲਈਆਂ ਨੇ 100-100 ਰੁਪਏ ਏ ਅੱਗੇ ਉਹ ਹਜ਼ਾਰ-ਹਜ਼ਾਰ ਰੁਪਏ ਨੂੰ ਚੜਾਈਆਂ ਨੇ ਉਹਦਾ ਜਵਾਬ ਦੇਵੋਗੇ ਤੁਹਾਨੂੰ ਉਹਦੀ ਸੋਚ ਹੀ ਨਹੀਂ ਉਹਦੇ ਬਾਰੇ ਕੀ ਕਹੋਗੇ ਤੋਂ ਸਕੱਤਰ ਸਾਹਿਬ ਉਹਨਾਂ ਕ ਜਵਾਬ ਦਿਆ ਕਰੋ ਜਿਹਦਾ ਤੁਸੀਂ ਤਸੱਲੀ ਨਾਲ ਸੰਗਤ ਦੀ ਵੀ ਤਸੱਲੀ ਕਰਾ ਸਕੋ ਸਾਡੀ ਡਿਮਾਂਡ ਇਹ ਆ ਕਿ ਜਿਹੜੀਆਂ ਵੀ ਹੇਰਾਫੇਰੀਆਂ ਹੋ ਰਹੀਆਂ ਨੇ ਤੁਸੀਂ ਕਿਉਂ ਲੈਂਦੇ ਹੋ ਉੱਤਰਾਖੰਡ ਤੋਂ ਜਾਂ ਪੂਨੇ ਤੋਂ 12 ਕਿਲੋ ਦੀ ਉਹ ਚ ਭਰਤੀ ਆ ਰਹੀ ਹੈ ਇਹ ਇਹ ਸਸਤਾ ਪੇਦਾ ਵੇਰ ਕੇ ਨਾਲੋਂ ਤੁਹਾਨੂੰ ਉਹ ਦੱਸ ਸਕਦੇ ਹੋ ਕਿਉਂ ਜਿੱਥੇ ਸਾਡੇ ਗਰੀਬ ਗੁਰਪਾ ਜਿਹੜਾ ਬੱਟਾ ਤੋਂ ਕਾਹ ਖੋਤ ਕੇ ਤੇ ਮੱਝਾਂ ਪਾਲ ਕੇ ਤੇ ਦੁੱਧ ਦਿੰਦੇ ਆ ਤੇ ਪੈਸੇ ਕਮਾਉਂਦੇ ਆ ਗੁਰੂ ਘਰ ਮੱਥਾ ਟੇਕਦੇ ਆ ਉਹ ਤੁਹਾਨੂੰ ਕੋੜਾ ਲੱਗਦਾ ਕਿਉਂ ਤੇ ਮੈਂਗਾ ਲੱਗਦਾ ਤੇ 2.5 ਹਜ਼ਾਰ ਕਿਲੋਮੀਟਰ ਦੂਰੋਂ ਜਿੱਥੇ ਕਰੋੜਾ ਰੁਪਏ ਟੈਕਸ ਦੇਣਾ ਪੈਂਦਾ ਟੋਲ ਟੈਕਸ ਹੀ ਦੇਣਾ ਪੈਂਦਾ ਉਥੋਂ ਸਸਤਾ ਪੈਂਦਾ ਕੋਈ ਜਵਾਬ ਦੇਓਗੇ ਕਿਤੇ ਆਮ ਬਸਾਬ ਦੀ ਜਮੀਨ ਇਹ ਜੀਏ ਸੰਗਤਾਂ ਲਈ ਅਸੀਂ ਬਣਾ ਰਹੇ ਆ ਕਾਰ ਪਾਰਕਿੰਗ ਮੱਕੜ ਸਾਹਿਬ ਨੇ ਵੇਚਤੀ ਪੁੱਡਾ ਨੂੰ ਜਦੋਂ ਪੁੱਡਾ ਕੋਲ ਚਲ ਗਏ ਤੁਹਾਡੇ ਬਾਦਲ ਨੇ ਨੋਟਾਂ ਦੀਆਂ ਥੱਬੀਆਂ ਲੈ ਕੇ ਤੇ ਮਾਲ ਵਾਲਿਆਂ ਨੂੰ ਆਕਸ਼ਨ ਕਰਵਾਤੀ ਅਜ ਉਥੇ ਮਾਲ ਬਣਿਆ ਪਿਆ ਸ਼ਰਾਬ ਸ਼ਬਾਬ ਤੇ ਕਬਾਬ ਮਿਲਦਾ ਗੁਰੂ ਘਰ ਦੀ ਸੰਗਤ ਨਹੀਂ ਮਿਲਦੀ ਇਹਦੇ ਜਵਾਬ ਦਿਓਗੇ ਕੋਈ ਜੇ ਹੈਗੇ ਆ ਤੇ ਦਿਓ ਜਿੱਥੇ ਬਲੌਗ ਮੈਂ ਉਹਨੂੰ ਤਿਆਰ ਆ ਨਹੀਂ ਤੇ ਫਿਰ ਆਪਣਾ ਮੂੰਹ ਬੰਦ ਰੱਖਿਆ ਕਰੋ ਮੈਂ ਸਮੂਹ ਸੰਗਤਾਂ ਨੂੰ ਬੇਨਤੀ ਕਰਦਾ ਆਪਣੇ ਗੁਰੂ ਘਰ ਦੀਆਂ ਜਾਇਦਾਦਾਂ ਬਚਾਓ ਸਾਡੇ ਗਰੀਬ ਬੱਚੇ ਕਮਲੇ ਹੋਏ ਫਿਰਦੇ ਨੇ ਕੋਈ ਨਸ਼ਾ ਚ ਤੁਰੇ ਫਿਰਦਾ ਪੜ੍ਹਾਈ ਖਤਮ ਹੋਈ ਪਈ ਐਜੂਕੇਸ਼ਨ ਖਤੀ ਹੋਈ ਪਈ ਆ ਗਰੀਬ ਦਾ ਹਲਾਜ ਨਹੀਂ ਇਹ ਐ ਐ ਐਮਬੀਬੀਐਸ ਕਰਨੀ ਹੋਵੇ ਤੇ 크੍ਰਿਸਚੀਅਨ ਬੱਚੇ ਨੂੰ 45 ਲੱਖ ਦੇਣਾ ਪੈਂਦਾ ਇਹਨਾਂ ਦੇ ਗੁਰੂ ਰਾਮਦਾਸ ਮੈਡੀਕਲ ਚ 85 ਲੱਖ ਦੇਣਾ ਪੈਂਦਾ ਇਹ ਸਕੱਤਰ ਸਾਹਿਬ ਗਲਤ ਆ ਕੋਈ ਗੱਲ ਦੱਸੋਗੇ ਸੰਗਤ ਨੂੰ ਇਸ ਪਾਸੇ ਵੀ ਧਿਆਨ ਦੇਣਾ ਚਾਹੀਦਾ ਇਹਨਾਂ ਨੂੰ ਗੁਰੂ ਘਰ ਚੋਂ ਬਾਹਰ ਕਰਨ ਲਈ ਇਹ ਉਦਮ ਅਪਰਾਲੇ ਕਰੋ ਇਹ ਗੁਰੂ ਘਰ ਸਾਡਾ ਹੈ ਇਹ ਹਰੇਕ ਸਿੱਖ ਦਾ ਹੈ ਇਹ ਗੁਰੂ ਨਾਨਕ ਸਾਹਿਬ ਜੀ ਦਾ ਦਰਬਾਰ ਹੈ ਗੁਰੂ ਨਾਨਕ ਸਾਹਿਬ ਦੀ ਸੋਚ ਆ ਗੁਰੂ ਨਾਨਕ ਸਾਹਿਬ ਦੇ ਕਨਸੈਪਟ ਨੇ ਜਿਨ੍ਹਾਂ ਨੂੰ ਜਿਨ੍ਹਾਂ ਦੀ ਜ਼ਿੰਮੇਵਾਰੀ ਸੰਭਾਲਣੀ ਉਹਨਾਂ ਦੀਆਂ ਜਾਇਦਾਦਾਂ ਨੂੰ ਸਾਡੀ ਕੌਮ ਦਾ ਫਰਕ ਪੈਂਦਾ ਇਹਨਾਂ ਤੇ ਯਕੀਨ ਨਾ ਕਰੋ